ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਸ਼ਾਮ ਦਾ ਟਾਈਮ ਹੈ। ਪਹਿਲੀ ਵਾਰ ਅੱਜ ਮੈਂ ਬੜੇ ਚਿਰ ਬਾਅਦ ਤੁਹਾਨੂੰ ਦਿਨ 'ਚ ਮਿਲ ਰਹੀ ਹਾਂ, ਨਹੀਂ ਤਾਂ ਰਾਤ ਨੂੰ ਹੀ ਵੀਡੀਓ ਬਣਦੀ ਹੁੰਦੀ ਹੈ। ਹੁਣੇ ਹੁਣੇ ਮੈਂ ਆਈ ਹੈਗੀ ਆ ਸਕੂਲ ਤੋਂ, ਚਾਹ ਪੀ ਲਈ ਬਸ, ਤੇ ਹੁਣ ਆਪਣੀ ਸ਼ਾਪ ਤੇ ਜਾਣ ਦੀ ਤਿਆਰੀ ਆ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਚੀਜ਼ ਸ਼ੇਅਰ ਕਰੂੰਗੀ ਦੁਕਾਨ ਤੋਂ ਆ ਕੇ। ਬੀਬੀ ਨੂੰ ਅੱਜ ਆਪਾਂ ਇੱਕ ਗਿਫਟ ਦੇਣਾ ਹੈਗਾ, ਬੀਬੀ ਨੂੰ ਪਤਾ ਹੀ ਨਹੀਂ ਹੈ ਹਜੇ, ਤੇ ਬੀਬੀ ਇੱਥੇ ਹੈ ਵੀ ਨਹੀਂ ਹੈ, ਬੀਬੀ ਵਾਸ਼ਰੂਮ 'ਚ ਹੈ। ਤੇ ਬਸ ਹੁਣ ਆਪਾਂ ਚੱਲੇ ਹਾਂ ਤੇ ਬੀਬੀ ਨੂੰ ਨਹੀਂ ਪਤਾ, ਤੇ ਮੈਂ ਬੀਬੀ ਨੂੰ ਆ ਕੇ ਰਾਤ ਨੂੰ ਇੱਕ ਗਿਫਟ ਦੇਣਾ ਹੈਗਾ, ਕਿਉਂਕਿ ਬੀਬੀ ਬੜੀ ਦੇਰ ਤੋਂ ਪਰੇਸ਼ਾਨ ਹੋ ਰਹੀ ਸੀ ਉਹ ਗਿਫਟ ਤੋਂ ਬਿਨਾਂ। ਤੇ ਸੋ ਅੱਜ ਆਪਾਂ ਆਨਲਾਈਨ ਹੀ ਆਰਡਰ ਕੀਤਾ ਸੀਗਾ, ਠੀਕ ਹੈ ਜੀ, ਆਨਲਾਈਨ ਪਰਸੋਂ ਆਰਡਰ ਕੀਤਾ ਸੀਗਾ ਔਰ ਅੱਜ ਮਿਲ ਵੀ ਗਿਆ। ਔਰ ਉਹ ਗਿਫਟ ਕਿਹੜਾ ਹੈਗਾ, ਉਹ ਆਪਾਂ ਤੁਹਾਨੂੰ ਦੁਕਾਨ ਤੋਂ ਆ ਕੇ ਦਿਖਾਵਾਂਗੇ। ਤੇ ਬਹੁਤ ਵਧੀਆ ਗਿਫਟ ਹੈ ਤੇ ਬੀਬੀ ਬਹੁਤ ਖੁਸ਼ ਹੋਊਗੀ, ਕਿਉਂਕਿ ਬੀਬੀ ਦਾ ਕੰਮ ਬੜਾ ਔਖਾ ਹੋਇਆ ਪਿਆ ਸੀ। ਤੇ ਸ਼ਾਮ ਨੂੰ ਦਿਖਾਵਾਂਗੇ ਆਪਾਂ। ਬੀਬੀ ਦਾ ਸਮਾਨ ਇਕੱਠਾ ਕਰ ਲਾ ਪਹਿਲਾਂ ਸੰਦੀਪ। ਬੀਬੀ ਤੋਰਨ ਲੱਗੀ ਕਹਿੰਦੀ ਹੁੰਦੀ ਮੇਰੀ ਐਨਕ ਰਹਿ ਗਈ। ਆਹ ਐਨਕ ਤਾਂ ਮੇਰੀ ਆ ਇੱਕ ਤਾਂ। ਸ਼ੀਸ਼ੇ ਨੂੰ ਹੱਥ ਨਾ ਲਾਈਂ, ਉਰਲੀ ਸ਼ੀਸ਼ੇ ਨੂੰ ਹੱਥ ਨਾ ਲਾਈਂ।
ਠੀਕ ਆ। ਆ ਬੀਬੀ ਦਾ ਫੋਨ।
ਪਤਾ ਨਹੀਂ ਬੀਬੀ ਦੀਆਂ ਦੋਨੇ ਮੇਰੇ ਪਰੇ ਲਾਇਆ ਸੀ, ਪਤਾ ਨਹੀਂ ਕਿੱਥੇ ਲਾਤੀ ਮੈਂ ਵੀ।
ਬੀਬੀ ਦਾ ਕਿਤੇ 2 ਰੁਪਏ।
ਤੇ ਬੀਬੀ ਤੁਰਨ ਲੱਗੀ ਤੇ ਫਿਰ ਬੀਬੀ ਕਹੂਗੀ ਮੇਰੀ ਬੈਲਟ ਰਹਿ ਗਈ, ਮੇਰੇ ਫੋਨ ਰਹਿ ਗਿਆ, ਮੇਰੀ ਐਨਕ ਦੂਰ ਦੀ ਰਹਿ ਗਈ, ਨੇੜੇ ਦੀ ਰਹਿ ਗਈ। ਤੁਰਨ ਲੱਗੀ ਬੀਬੀ ਬਹੁਤ ਟਾਈਮ ਲਾ ਦਿੰਦੀ ਹੈ। ਬੀਬੀ ਨੂੰ 15-20 ਮਿੰਟ ਪਹਿਲਾਂ ਕਹਿਣਾ ਪੈਂਦਾ, ਬੀਬੀ ਚੱਲ। ਜਿਵੇਂ ਬੱਚੇ ਨਹੀਂ ਮਸਾਂ ਕੱਢਦੇ ਆਪਾਂ ਹੁਣ ਲੈ ਕੇ ਤੁਰਦੇ ਆ, ਉਵੇਂ ਬਜ਼ੁਰਗ ਹੁੰਦੇ, ਬਜ਼ੁਰਗ ਤੇ ਬੱਚਿਆਂ 'ਚ ਕੋਈ ਬੜਾ ਫਰਕ ਨਹੀਂ ਮੈਨੂੰ ਲੱਗਦਾ ਰਹਿ ਜਾਂਦਾ। ਤੇ ਇੱਕ ਪਹਿਲਾਂ ਵਾਸ਼ਰੂਮ ਜਾਣਾ ਹੁੰਦਾ, ਫਿਰ ਐਨਕਾਂ ਲੱਭਣੀਆਂ, ਫਿਰ ਬੈਲਟ ਲੱਭਣੀ, ਫਿਰ ਚੱਲੂਗੀ। ਅੱਜ ਮੈਂ ਤੈਨੂੰ ਇੱਕ ਗਿਫਟ ਦੇਣਾ ਹੈ, ਅੱਜ ਮੈਂ ਤੈਨੂੰ ਇੱਕ ਗਿਫਟ ਦੇਣਾ ਹੈ। ਤੂੰ ਪੁੱਛ ਕੀ ਗਿਫਟ ਦੇਣਾ ਹੈ?
ਕੀ ਦੇਣਾ?
ਉਹ ਦੁਕਾਨ ਤੋਂ ਆ ਕੇ ਦੇਊਂ। ਉਹ ਦੁਕਾਨ ਤੋਂ ਆ ਕੇ ਦੇਊਂਗੀ। ਕੀ ਦੇਣਾ ਉਹ ਆਪਾਂ ਦੁਕਾਨ ਤੋਂ ਆ ਕੇ ਦੇਵਾਂਗੇ। ਤੇਰੇ ਬਹੁਤ ਜ਼ਿਆਦਾ ਕੰਮ ਦੀ ਚੀਜ਼ ਹੈਗੀ ਆ ਤੇ ਤੂੰ ਬਹੁਤ ਜ਼ਿਆਦਾ ਖੁਸ਼ ਹੋਏਂਗੀ। ਮੈਂ ਤੇਰਾ ਰਿਐਕਸ਼ਨ ਦੇਖਣਾ ਹੈ। ਚੱਲ ਚੱਲੀਏ ਬੀਬੀ ਹੁਣ।
ਮੋਬਾਈਲ
ਤੂੰ ਮੋਬਾਈਲ ਲੈ ਲੈਣੀ, ਜੁੱਤੀ ਪਾ।
ਖੁੱਲੀ ਆ ਬੀਬੀ।
ਦੋਨੇ ਐਨਕਾਂ ਚੱਕ।
ਮੋਬਾਈਲ ਚੱਕੋ ਸਾਰੇ।
ਮੋਬਾਈਲ ਚੱਕ ਲੈਣੀ ਆ। ਬੈਲਟ।
ਉਹ ਕਿੱਧਰ ਗਿਆ ਐਨਕਾਂ ਵਾਲੀ?
ਲਓ ਜੀ, ਆਪਾਂ ਕਿਹੜਾ ਹੁਣ ਕਰ ਲਈਏ ਬੀਬੀ ਦਾ ਸਮਾਨ ਇਕੱਠਾ ਤੇ ਆਪਾਂ ਚੱਲਦੇ ਹਾਂ ਸ਼ਾਪ ਤੇ, ਤੇ ਫਿਰ ਆ ਕੇ ਤੁਹਾਨੂੰ ਦੁਬਾਰਾ ਮਿਲਦੇ ਹਾਂ। ਬੀਬੀ ਨੂੰ ਆਪਾਂ ਆ ਕੇ ਗਿਫਟ ਦੇਵਾਂਗੇ।
ਕਿਤੇ ਮਗਰ ਹੈ।
ਲਓ ਜੀ, ਰਾਤ ਦੇ ਵੱਜ ਗਏ ਹੁਣ 8:30 ਤੇ ਪਾਰਸਲ ਹਜੇ ਮੈਂ ਬਣਾ ਕੇ ਹਟੀ ਹਾਂ ਤੇ ਆਰਡਰ ਹਜੇ ਮੈਂ ਲੈ ਰਹੀ ਹਾਂ। ਤੇ ਅੱਜ ਸਾਰੀਆਂ ਭੈਣਾਂ ਦਾ ਪਹਿਲਾਂ ਤਾਂ ਮੈਂ thanks ਕਰਦੀ ਹਾਂ ਕਿ ਅੱਜ ਉਹਨਾਂ ਨੇ ਸ਼ਾਮ ਨੂੰ 4-5 ਵਜੇ ਮੈਨੂੰ ਕਾਲ ਨਹੀਂ ਕੀਤੀ। ਜਿਨ੍ਹਾਂ ਨੇ ਵੀ ਕੀਤੀ, ਉਹਨਾਂ ਨੇ 7:30 ਤੋਂ ਬਾਅਦ ਕੀਤੀ। Thank you, thank you so much. ਤੇ ਉਹਦੇ ਨਾਲ ਥੋੜੀ ਜਿਹੀ ਮੇਰੀ ਡਿਸਟਰਬੈਂਸ ਘਟ ਗਈ ਅੱਜ। ਤੇ ਲਓ ਜੀ, ਅੱਜ ਆਪਾਂ ਬੀਬੀ ਲਈ ਇੱਕ ਗਿਫਟ ਮੰਗਵਾਇਆ ਹੈਗਾ। ਤੁਹਾਨੂੰ ਮੈਂ ਦੱਸਿਆ ਹੀ ਸੀਗਾ ਸ਼ਾਪ ਤੇ ਜਾਣ ਤੋਂ ਪਹਿਲਾਂ। ਪਹਿਲੀ ਵਾਰ ਮੈਂ ਫਲਿੱਪਕਾਰਟ ਤੋਂ ਸ਼ਾਪਿੰਗ ਕੀਤੀ ਹੈ ਜੀ, ਫਸਟ ਟਾਈਮ। ਮੈਂ ਕਦੇ ਵੀ ਫਲਿੱਪਕਾਰਟ ਤੇ ਸ਼ਾਪਿੰਗ ਨਹੀਂ ਕੀਤੀ, ਆਨਲਾਈਨ ਮੰਗਵਾਇਆ। ਤੇ ਆਪਾਂ ਹਮੇਸ਼ਾ ਐਮਾਜ਼ੋਨ ਤੋਂ ਹੀ ਸ਼ਾਪਿੰਗ ਕਰਦੇ ਹਾਂ।
ਪਰ ਫਸਟ ਟਾਈਮ ਮੈਂ ਫਲਿੱਪਕਾਰਟ ਤੋਂ ਕੀਤੀ ਹੈ ਤੇ ਅੱਛੀ ਰਹੀ ਸ਼ਾਪਿੰਗ, ਵਧੀਆ ਰਹੀ, ਗੁੱਡ ਰਹੀ, ਅੱਛਾ ਰਿਜ਼ਲਟ ਆਇਆ। ਸੋ ਵੈਸੇ ਵੀ ਉਹਨਾਂ ਦੀ ਸਰਵਿਸ ਸੀ ਜਿਹੜੀ ਉਹ ਬਹੁਤ ਜ਼ਿਆਦਾ ਫਾਸਟ ਸੀਗੀ, ਇਹਦੇ ਤੋਂ ਵੀ ਮੈਨੂੰ ਬਹੁਤ ਜ਼ਿਆਦਾ ਅੱਛਾ ਲੱਗਿਆ ਕਿ ਮੈਂ ਪਰਸੋਂ ਆਰਡਰ ਕੀਤਾ ਸੀਗਾ ਫੋਨ ਤੇ ਕੱਲ੍ਹ ਆ ਗਿਆ। ਤੇ ਆਪਾਂ ਕਿ ਮੈਂ ਮਤਲਬ ਕਿ ਮੈਨੂੰ ਬਹੁਤ ਵਧੀਆ ਲੱਗਿਆ ਕਿਉਂਕਿ ਮੈਂ ਜਿਹੜੀ ਚੀਜ਼ ਬੀਬੀ ਨੂੰ ਦੇਣੀ ਹੈਗੀ ਆ ਉਹ ਮੈਂ ਪਰਸੋਂ ਆਰਡਰ ਕਰੀ ਸੀਗੀ ਤੇ ਕੱਲ੍ਹ ਅੱਜ ਉਹ ਆ ਗਈ ਤੀਸਰੇ ਦਿਨ। ਮੈਂ ਸਕੂਲ ਦਾ ਹੀ ਐਡਰੈਸ ਦਿੱਤਾ ਸੀਗਾ ਤੇ ਮੈਨੂੰ ਤੀਜੇ ਦਿਨ ਅੱਜ ਉੱਥੇ ਦੁਪਹਿਰੇ 2 ਵਜੇ ਤੱਕ ਉਹ ਚੀਜ਼ ਮਿਲ ਚੁੱਕੀ ਸੀਗੀ, ਗਿਫਟ ਜੋ ਬੀਬੀ ਨੂੰ ਦੇਣਾ ਆਪਾਂ। ਤੇ ਬਾਕੀ ਹੈਗਾ ਜੀ ਆਪਣਾ ਚੱਲਦਾ ਰਹਿੰਦਾ ਕੰਮ। ਇਹ ਕਿਸੇ ਭੈਣ ਦਾ ਤੇਲ ਦਾ ਪਰਸ ਜਾ ਰਿਹਾ, ਪਾਰਸਲ ਜਾ ਰਿਹਾ, ਪਰਸ ਨਹੀਂ ਪਾਰਸਲ, ਬੜਾ ਔਖਾ ਪੈਕ ਹੁੰਦਾ ਇਹ। ਤੇ ਫਿਰ ਦੇਖੋ ਤੁਸੀਂ, ਮੈਂ ਦਿਖਾਉਣੀ ਆ ਤੁਹਾਨੂੰ ਹੋਰ, ਦੇਖੋ ਕਿੰਨਾ ਢੇਰ ਲੱਗਿਆ ਪਿਆ ਮੇਰਾ ਸਮਾਨ। ਆ ਲਓ ਭੈਣਾਂ ਦੇ ਆਹ ਪਾਠੇ, ਇਹਨਾਂ ਦੇ ਹਜੇ ਮੈਂ ਪਾਰਸਲ ਬਣਾਉਣੇ ਨੇ ਤੇ ਇੱਕ ਉਹ ਵੱਡਾ ਸਾਰਾ ਲਿਫਾਫਾ ਪਿਆ ਤੇ ਬਾਕੀ ਤਾਂ ਇਗਨੋਰ ਕਰ ਦਿਓ ਜੋ ਵੀ ਪਿਆ ਇੱਥੇ। ਤੇ ਹੁਣ ਆਪਾਂ ਤੇ ਹਜੇ ਮੈਂ ਇਹ ਪਾਠੇ ਪੁੱਠਿਆਂ ਦਾ ਪਾਰਸਲ ਬਣਾਉਣਾ ਹੈਗਾ। ਤੇ ਹੁਣ ਆਪਾਂ ਚੱਲਦੇ ਹੈਗੇ ਆ ਅੰਦਰ, ਬੀਬੀ ਨੂੰ ਮਿਲਾਉਣੇ ਆ। ਮੈਂ ਤੁਹਾਨੂੰ ਕੱਲ੍ਹ ਵੀ ਕਿਹਾ ਸੀਗਾ ਕਿ ਫਰਾਈਡੇ ਤੱਕ ਆਰਡਰ ਲੈਣੇ ਆ, ਕੱਲ੍ਹ ਤੱਕ। ਉਸ ਤੋਂ ਬਾਅਦ ਆਪਾਂ ਪਾਠੇ ਦਾ ਆਰਡਰ ਨਹੀਂ ਲੈ ਸਕਦੇ ਹੈਗੇ, ਉਸ ਤੋਂ ਬਾਅਦ ਮੈਂ ਸਟਾਪ ਲਾ ਦੂੰਗੀ, ਫਿਰ ਮਾਈਂਡ ਨਾ ਕਰਿਓ ਪਲੀਜ਼, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ, ਮੈਂ ਇੰਨੇ ਮਤਲਬ ਕਿ ਇੰਨੇ ਪਾਸੇ ਲੱਤਾਂ ਪਸਾਰ ਲੈਂਦੀ ਹਾਂ, ਹੈ ਨਾ। ਤੇ ਹੁਣ ਆਪਾਂ ਚੱਲਦੇ ਹਾਂ ਬੀਬੀ ਕੋਲੇ ਤੇ ਰਿਐਕਸ਼ਨ ਦੇਖਦੇ ਹਾਂ ਬੀਬੀ ਨੂੰ, ਬੀਬੀ ਦਾ ਗਿਫਟ ਦਿੰਦੇ ਹਾਂ, ਨਾਲੇ ਤੁਸੀਂ ਦੇਖਿਓ ਮੈਂ ਬੀਬੀ ਨੂੰ ਕੀ ਗਿਫਟ ਦੇ ਰਹੀ ਹਾਂ। ਚਲੋ ਚੱਲਦੇ ਹਾਂ। ਲਓ ਜੀ, ਜੋ ਵੀ ਆਪਣੇ ਖਲਾਰੇ ਖਲੂਰੇ ਪਏ ਨੇ ਇਹਨੂੰ ਇਗਨੋਰ ਕਰਿਓ ਕਿਉਂਕਿ ਰਾਤ ਨੂੰ ਸਾਡੇ ਕਮਰੇ ਦੇ ਵਿੱਚ ਇਦਾਂ ਹੀ ਖਲਾਰੇ ਹੁੰਦੇ ਨੇ। ਉਹ ਮੇਰੇ ਪਾਰਸਲ ਢੇਰ ਲਾਏ ਪਏ ਨੇ ਇੱਧਰ ਤੇ ਕੱਪੜੇ ਆਪਾਂ ਘਰੇ ਚੱਕ ਲਿਆਉਂਦੇ ਹੁੰਦੇ ਆ ਤੇ ਰਾਤ ਨੂੰ ਫਿਰ ਪੈਕਿੰਗ ਕਰਦੇ ਆ। ਲਓ ਵੀ ਹੁਣ ਆਪਾਂ ਬੀਬੀ
ਹੂੰ।
ਤੁਝੇ ਕੁਛ ਚਾਹੀਏ ਥਾ? ਤੈਨੂੰ ਕੁਛ ਚਾਹੀਦਾ ਸੀ?
ਮੈਨੂੰ ਕੀ ਚਾਹੀਦਾ?
ਕੁਛ ਨਹੀਂ ਚਾਹੀਦਾ ਤੈਨੂੰ?
ਨਹੀਂ, ਮੈਨੂੰ ਨਹੀਂ ਚਾਹੀਦਾ।
ਨਹੀਂ ਬਈ, ਕੁਛ ਤਾਂ ਚਾਹੀਦਾ। ਮੈਨੂੰ ਨਹੀਂ ਚਾਹੀਦਾ? ਤੂੰ ਖੁਸ਼ ਹੋ ਜਾਏਂਗੀ ਦੇਖ ਕੇ, ਤੂੰ ਖੁਸ਼ ਹੋ ਜਾਏਂਗੀ ਦੇਖ ਕੇ।
ਹੂੰ। ਅੱਛਾ।
ਤੈਨੂੰ ਉਹ ਚੀਜ਼ ਦੇਣੀ ਆ ਜਿਹੜੀ ਚੀਜ਼ ਬਿਨਾਂ ਤੂੰ ਬੜੀ ਪਰੇਸ਼ਾਨ ਹੋ ਰਹੀ ਸੀ ਕਈ ਦਿਨਾਂ ਤੋਂ, ਜਿਹੜੀ ਚੀਜ਼ ਬਿਨਾਂ ਤੂੰ ਕਈ ਦਿਨਾਂ ਤੋਂ ਤੰਗ ਹੋ ਰਹੀ ਸੀ, ਆਪਾਂ ਉਹ ਚੀਜ਼ ਦੇਣੀ।
ਹੂੰ। ਆਹੋ।
ਬੀਬੀ ਬੜੀ ਔਖੀ ਸੀਗੀ ਤੇ ਅੱਜ ਆਪਾਂ ਉਹ ਚੀਜ਼ ਦੇ ਦੇਣੀ ਆ।
ਹੂੰ।
ਲੈ ਅੱਖਾਂ ਬੰਦ ਕਰ ਫਿਰ,
ਲੈ।
ਵੇਖਣਾ ਨਹੀਂ। ਲਓ ਬਈ, ਖੋਲ ਸਕ ਮੋਬਾਈਲ।
ਮੋਬਾਈਲ।
ਬੀਬੀ ਨੇ ਦੇਖ ਲਿਆ ਮੋਬਾਈਲ, ਫੋਟੋ ਛਪੀ ਵੀ ਹੈ ਉੱਤੇ।
ਹਾਂ।
ਹਾਂ, ਤੈਨੂੰ ਚਾਹੀਦੀ ਨਹੀਂ ਸੀ ਇਹ?
ਚਾਹੀਦਾ ਸੀ।
ਹਾਂ, ਇਹ ਬੀਬੀ ਨੂੰ ਚਾਹੀਦਾ ਸੀ।
ਆਹੋ।
ਬੀਬੀ ਹੁਣ ਔਖੀ ਹੋਈ ਪਈ ਸੀਗੀ ਮੋਬਾਈਲ ਤੋਂ ਬਿਨਾਂ, ਕਿਉਂਕਿ ਬੀਬੀ ਨੇ ਰਾਤ ਨੂੰ ਕੋਈ ਕਥਾ ਕਹਾਣੀਆਂ ਇਹੋ ਜਿਹਾ ਕੁਝ ਸੁਣਨਾ ਹੁੰਦਾ ਹੈ ਨਾ।
ਹਾਂ।
ਤੇ ਫਿਰ ਲੈ ਦੇਖ ਤਾਂ ਲੈ ਖੋਲ ਕੇ।
ਹੂੰ।
ਵਾਹਿਗੁਰੂ।
ਵਾਹਿਗੁਰੂ ਸੱਚੇ ਪਾਤਸ਼ਾਹ।
ਲਓ ਜੀ, ਤੁਸੀਂ ਵੀ ਦੇਖੋ, ਵਾਹਿਗੁਰੂ ਸੱਚੇ ਪਾਤਸ਼ਾਹ ਵਧੀਆ ਵਧੀਆ ਚੱਲੇ ਇਹ।
ਕਥਾ ਕਹਾਣੀਆਂ ਵਧੀਆ ਵਧੀਆ ਸੁਣਾਵੇ।
ਵੈਸੇ ਮੈਂ ਇਹ ਚਲਾਤਾ ਸੀਗਾ, ਸਕੂਲ 'ਚ ਹੀ ਆਇਆ ਸੀ, ਅਸੀਂ ਉੱਥੇ ਹੀ ਚਲਾ ਲਿਆ ਸੀਗਾ, ਤੇ ਬੀਬੀ ਨੂੰ ਆਪਾਂ ਹੁਣ ਦਿੱਤਾ ਹੈ ਕਿਉਂਕਿ ਟਾਈਮ ਨਹੀਂ ਲੱਗਿਆ ਸੀਗਾ ਉਦੋਂ ਦਾ। ਲਓ ਜੀ, ਦੇਖੋ ਤੁਸੀਂ, ਦੱਸਿਓ ਕਿਹੋ ਜਿਹਾ ਫੋਨ। ਠੀਕ ਹੈ, ਆਨਲਾਈਨ ਪਹਿਲੀ ਵਾਰ ਥੋੜੀ ਜਿਹੀ ਕੋਸਟਲੀ ਚੀਜ਼ ਦੀ ਸ਼ਾਪਿੰਗ ਕਰੀ ਹੈ। ਤੇ ਇਹ ਹੈਗਾ ਜੀ ਆਪਣਾ ਫੋਨ ਸੈਮਸੰਗ ਦਾ, ਸੈਮਸੰਗ ਗੈਲੈਕਸੀ 5G ਇਹ ਵਾਲਾ ਫੋਨ ਹੈ। ਤੇ ਇਹ ਆਪਾਂ ਨੂੰ 10,500 ਦੇ ਵਿੱਚ ਪੈ ਗਿਆ, ਆਪਣੇ ਤੱਕ ਪਹੁੰਚ ਗਿਆ ਇਹ 10,500 ਤੱਕ। ਬੀਬੀ ਦੇ ਹੱਥਾਂ 'ਚ ਪਹੁੰਚਾਤਾ 10,500 ਤੱਕ।
ਆਹੋ।
ਬੀਬੀ ਖੁਸ਼ ਹੋਈ ਜਾਂਦੀ, ਹੱਸੀ ਜਾਂਦੀ।
ਹਾਂ,
ਲੈ ਮੈਂ ਦੱਸਾਂ ਤੈਨੂੰ ਇਹ ਚੱਲਦਾ ਕਿਵੇਂ ਆ।
ਐਂ ਤਾਂ ਮੈਂ ਚਲਾ ਲੂੰਗੀ।
ਐ ਤਾਂ ਚਲਾ ਲੂ ਬੀਬੀ,
ਆਹ,
ਚੱਕ ਫਿਰ ਚਲਾ, ਇਹ ਤੂੰ ਚਲਾ ਫਿਰ ਹੁਣ ਲੱਭ ਕੇ ਰੱਖ YouTube ਆਪਦੀ।
ਐਂ ਤਾਂ ਚੱਲ
ਹੁਣ ਬੀਬੀ ਨੂੰ ਨੰਬਰ ਨੰਬਰ ਸਾਰੇ ਭਰ ਕੇ ਦੇਣੇ ਪੈਣਗੇ ਦੁਬਾਰਾ। ਪਹਿਲਾਂ ਵਾਲੇ ਫੋਨ 'ਚ ਸੀਗੇ, ਉਹ ਫੋਨ ਹੀ ਖਰਾਬ ਹੋ ਗਿਆ ਜੀ।
ਹੋਰ ਹੁਣ ਭਰਨੇ ਪੈਣਗੇ।
ਹਾਂ, ਉਹ ਹੱਥ 'ਚ ਲੱਗਿਆ ਹੋਇਆ ਸੀਗਾ ਤੇ ਉਹ ਖਰਾਬ ਹੋ ਗਿਆ। ਤੇ ਇੱਕ ਵਾਰ ਤਾਂ ਮੈਂ ਉਹਨੂੰ ਦਿਖਾ ਲਈ ਸੀਗੀ, ਕੱਲ ਦਿਖਾ ਕੇ ਆਈ ਸੀ ਸ਼ਾਪ ਤੇ, ਤੇ ਉਹ ਕਹਿੰਦੇ ਵੀ ਇਹਦਾ ਤਾਂ ਸੌਫਟਵੇਅਰ ਦੀ ਪ੍ਰੋਬਲਮ ਆ ਗਈ। ਤੇ ਇੱਕ ਵਾਰ ਅਸੀਂ ਇਹਨੂੰ ਚੱਲਦਾ ਕਰਤਾ ਹੈਗਾ
ਇਹ YouTube ਕਿੱਥੇ ਨਿਕਲੂ?
ਤੇ 300 ਰੁਪਈਆ ਲੱਗ ਗਿਆ ਸੀ।
ਉਹਦੀ ਹੋਰ ਸੀ।
ਬੀਬੀ ਮੈਨੂੰ ਕਹਿੰਦੀ ਨਾ ਮੈਂ ਚਲਾ ਲੂੰਗੀ, ਆਹ ਦੇਖ ਲੈ ਹੁਣ ਲੱਭ ਕੇ ਰੱਖ। ਇਹ ਆਹ ਵਾਲਾ ਫੋਲਡਰ ਪਿਆ ਨਾ, ਆਹ ਪਈ ਹੈ ਫੋਲਡਰ ਦੇ ਵਿੱਚ।
ਅੱਛਾ ਅੱਛਾ।
ਆਪਾਂ ਇਹਨੂੰ ਬਾਹਰ ਕੱਢਤਾ, ਚੱਕ।
ਹਾਂ,
ਹੁਣ ਆਪਾਂ ਇਹਨੂੰ ਅੱਗੇ ਲੈ ਆਉਂਦੇ ਹਾਂ।
ਹੁਣ ਇਹਨੂੰ ਐਂ ਕਰਨਾ ਪਿਆ ਕਰੂ।
ਨਹੀਂ, ਤੂੰ ਕੁਛ ਨਹੀਂ ਕਰਨਾ, ਬਸ ਆਹ ਪਈ ਹੈ, ਇਹਨੂੰ ਆਪਾਂ ਹੋਰ ਨੀਚੇ ਲੈ ਆਉਣੇ।
ਉਹ ਤਾਂ ਮੈਂ ਕਿਹਾ ਐਂ ਸਿੱਧਾ ਹੀ ਨਿਕਲ ਆਉਂਦਾ ਸੀ।
ਚੱਕ ਲੈ, ਮੈਂ ਫੋਨ ਸੁਣ ਲਾ, ਭੈਣਾਂ ਦੇ ਫੋਨ ਆਉਣ ਲੱਗ ਗਏ। ਆਪਾਂ ਥੋੜੀ ਦੇਰ ਨੂੰ ਸੁਣਦੇ ਆ, ਪਹਿਲਾਂ ਮੈਂ ਵਲੌਗ ਕੰਪਲੀਟ ਕਰਦਾ।
ਚੱਲਿਆ ਨਹੀਂ, ਚੱਲਿਆ ਨਹੀਂ ਅਜੇ।
ਚੱਲਿਆ ਨਹੀਂ? ਚੱਲ ਪਿਆ, ਚੱਲਿਆ ਨਹੀਂ, ਅੱਜ ਅਸੀਂ ਚਲਾਇਆ ਸੀਗਾ ਸਕੂਲ 'ਚ, ਚੱਲੂਗਾ।
ਕਿੱਥੇ ਚੱਲਿਆ?
ਨੈਟ ਨਾਲ ਅਟੈਚ ਨਹੀਂ ਹੋਣਾ, ਵਾਈਫਾਈ ਨਾਲ ਖੜ ਜਾ। ਅਟੈਚ ਕਰਨ ਵਾਲਾ।
ਲੈ।
ਐਂ ਕਰਦੀ ਹਾਂ ਮੈਂ ਤੈਨੂੰ ਆਪਦਾ ਉਹ ਦੇ ਦੂੰਗੀ, ਹੌਟਸਪੌਟ ਦੇ ਦਿੰਨੀ ਆ, ਕਿਉਂਕਿ ਮੈਨੂੰ ਨਾ ਪਾਸਵਰਡ ਨਹੀਂ ਪਤਾ, ਉਹ ਦੇਸ਼ ਨੂੰ ਪਤਾ ਹੈ।
ਹੂੰ,
ਜਦੋਂ ਉਹਦੇ ਨਾਲ ਗੱਲ ਹੋਊਗੀ ਤੇ ਉਦੋਂ ਮੈਂ ਉਹ ਤੋਂ ਪਾਸਵਰਡ ਲੈ ਲੂੰਗੀ ਤੇ ਫਿਰ ਵਾਈਫਾਈ ਨਾਲ ਅਟੈਚ ਹੋ ਜਾਊਗਾ।
ਪੁੱਛ ਲਿਓ।
ਤੇ ਤੇਰਾ ਕੱਲ ਨੂੰ ਕਿਵੇਂ ਚੱਲੂਗਾ?
ਹੈਂ?
ਨਹੀਂ, ਮੈਂ ਤੈਨੂੰ ਉਹ ਪਾ ਦਿੰਨੀ ਆ।
ਨਹੀਂ ਤੇ ਦੂਜਾ ਨੀ ਚੱਲਦਾ ਜਿਹੜਾ ਹੋਰ?
ਦੂਜਾ ਉਹ ਕਰਨਾ ਪਊਗਾ ਰੀਚਾਰਜ ਕਰਦੀ ਆ। ਤੇ ਲਓ ਜੀ, ਹੁਣ ਆਪਾਂ ਬੀਬੀ ਨੂੰ ਲਾਤਾ ਫੇਰ ਕੰਮ, ਹੁਣ ਥੋੜਾ ਜਿਹਾ ਜਦੋਂ ਨਵਾਂ ਫੋਨ ਆਉਂਦਾ ਉਦੋਂ ਹੱਥ ਜੇ ਨਹੀਂ ਚੜਿਆ ਹੁੰਦਾ, ਹੌਲੀ ਹੌਲੀ ਹੱਥ ਚੜ ਜੂਗਾ। ਤੇ ਮੈਂ ਨਾ ਬਹੁਤ ਵਾਰੀ ਸੋਚਦੀ ਹੁੰਦੀ ਆ ਵੀ ਭੈਣਾਂ ਨੇ ਜਿਹੜੀਆਂ ਉਹ ਵਿਚਾਰੀਆਂ ਕਿਵੇਂ ਵਿਸ਼ਵਾਸ ਕਰਕੇ ਹਨਾ ਸੂਟ ਮੰਗਾਉਂਦੀਆਂ ਨੇ, ਮਹਿੰਗੇ ਮਹਿੰਗੇ 3-3 4-4 ਹਜ਼ਾਰ ਦੇ ਸੂਟ, 5-5 ਹਜ਼ਾਰ ਦੇ ਸੂਟ ਇਦਾਂ ਮੰਗਾ ਲੈਂਦੀਆਂ ਨੇ, ਵੀ ਇਹ ਕੋਈ ਸੌਖਾ ਨਹੀਂ ਹੁੰਦਾ ਕਿਸੇ ਤੇ ਵਿਸ਼ਵਾਸ ਕਰਨਾ ਹਨਾ। ਤੇ ਚਲੋ ਫਿਰ ਵੀ ਭੈਣਾਂ ਕਰਦੀਆਂ ਨੇ, thank you so ਮੱਚ ਜੀ। ਅਗਰ ਸਾਡੇ ਨਾਲ ਕੋਈ ਵੀ ਕਿਸੇ ਕਿਸਮ ਦੀ ਕਿਸੇ ਨੂੰ ਕੰਪਲੇਂਟ ਹੋਵੇ ਤਾਂ ਸਾਨੂੰ ਕਾਲ ਕਰ ਸਕਦੇ ਹੋ ਤੁਸੀਂ, ਅਸੀਂ ਪੂਰਾ ਐਡਜਸਟ ਕਰਦੇ ਹੁੰਦੇ ਹਾਂ ਅਗਲੇ ਨਾਲ। ਤੇ ਲਓ ਜੀ, ਇਹ ਸੀਗੀ ਬਾਕੀ ਗੱਲ ਤਾਂ ਮੈਂ ਹੋਰ ਵੀ ਇੱਕ ਅੱਧੀ ਕਰਨੀ ਸੀਗੀ, ਐ ਵਿਸ਼ਵਾਸੀ ਦੀ ਗੱਲ ਵੀ ਕਰਨੀ ਸੀ। ਸਾਡੇ ਨਾਲ ਵੀ ਕਈ ਵਾਰੀ ਠੱਗੀ ਧੋਖਾ ਹੋ ਜਾਂਦਾ ਔਰ ਹੋ ਗਿਆ ਸਾਡੇ ਨਾਲ। ਬਾਹਲੀ ਵੱਡੀ ਰਕਮ ਨਹੀਂ ਸੀਗੀ, 2000 2500 ਕੋਈ ਬਾਹਲੀ ਵੱਡੀ ਰਕਮ ਨਹੀਂ ਹੁੰਦੀ, ਪਰ ਕਿਸੇ ਨੇ ਸਾਡੇ ਨਾਲ ਧੋਖਾ ਕਰਤਾ। ਤੇ ਫਿਰ ਨਾ ਜਿੰਨਾ ਭੈਣਾਂ ਦਾ ਵਿਚਾਰੀਆਂ ਵਿਸ਼ਵਾਸਯੋਗ ਹੁੰਦੀਆਂ ਨੇ ਉਹਨਾਂ ਤੋਂ ਵੀ ਵਿਸ਼ਵਾਸ ਉੱਠ ਜਾਂਦਾ ਹੁੰਦਾ। ਤੇ ਚਲੋ ਕੋਈ ਗੱਲ ਨਹੀਂ ਜੀ, ਇਹ ਤਾਂ ਇੱਥੇ ਹੀ ਨਿਕਲ ਜਾਂਦੇ ਆ, ਲੈਣੇ ਦੇਣੇ ਦੇ ਹੁੰਦੇ ਆ ਤਾਂ ਸੰਬੰਧ ਹਨਾ, ਜਿੰਨਾ ਤੁਸੀਂ ਕਿਸੇ ਦਾ ਦੱਬ ਲੈਂਦੇ ਹੋ ਕਿਸੇ ਨਾ ਕਿਸੇ ਰਾਹ ਤਾਂ ਤੁਹਾਡਾ ਨਿਕਲਣਾ ਹੀ ਹੁੰਦਾ। ਤੇ ਫਿਰ ਗੱਲ ਕਰੂੰਗੀ ਕਿਸੇ, ਹੁਣ ਮੈਂ ਅਗਲੇ ਵਲੌਗ ਦੇ ਵਿੱਚ ਤੁਹਾਡੇ ਨਾਲ ਗੱਲ ਕਰੂੰਗੀ ਇਹਦੇ ਬਾਰੇ। ਪਰ ਫਸਟ ਟਾਈਮ ਹੋਇਆ ਸਾਡੇ ਨਾਲ ਇਸ ਤਰ੍ਹਾਂ ਕਿ ਬੰਦਾ ਫੋਨ ਵੀ ਨਾ ਚੱਕੇ ਔਰ ਜੇ WhatsApp ਤੇ ਮੈਸੇਜ ਪਾਈ ਜਾਈਏ ਕਿ ਸਾਡੀ ਪੇਮੈਂਟ ਕਰ ਦਿਓ ਤੇ ਅਗਲਾ ਪੜ੍ਹ ਕੇ ਤੇ ਛੱਡ ਦਿੰਦਾ ਤੇ ਜਵਾਬ ਵੀ ਨਾ ਕੋਈ ਦੇਵੇ ਹਨਾ, ਉਹਦਾ ਕੀ ਕਰੂਗਾ ਅਗਲਾ ਫਿਰ। ਤੇ ਚਲੋ ਮਰਜ਼ੀ ਹੈ ਜੀ ਅਗਲੇ ਦੀ ਹਨਾ, ਕੁਛ ਨਹੀਂ ਹੁੰਦਾ, ਕੋਈ ਘਾਟੇ ਨਹੀਂ ਪੈਣ ਲੱਗੇ ਸਾਨੂੰ, ਇੱਕ ਵਿਸ਼ਵਾਸ ਟੁੱਟ ਜਾਂਦਾ ਬਸ ਫਿਰ ਬੰਦੇ ਦਾ, ਤੇ ਫਿਰ ਹੋਰਾਂ ਤੋਂ ਵੀ ਟੁੱਟ ਜਾਂਦਾ, ਫਿਰ ਡਰ ਲੱਗਣ ਲੱਗ ਜਾਂਦਾ ਵੀ ਕਦੇ ਵੀ ਕੋਈ ਕਰ ਸਕਦਾ। ਮੈਂ ਫਿਰ ਵੀ ਵਿਸ਼ਵਾਸ ਕਰ ਜਾਂਦੀ ਹੁੰਦੀ ਹਾਂ ਹਨਾ, ਮੇਰੇ ਨਾਲ ਕਦੇ ਨਹੀਂ ਹੋਇਆ ਇਦਾਂ। ਤੇ ਜੇ ਉਹ ਸੁਣਦੇ ਨੇ ਤਾਂ ਇਸ ਤਰ੍ਹਾਂ ਨਾ ਕਰਨ, ਇਸ ਤਰ੍ਹਾਂ ਦੀ ਹਰਕਤ ਅੱਛੀ ਗੱਲ ਨਹੀਂ ਹੁੰਦੀ ਹੈਗੀ। ਤੇ ਲਓ ਜੀ, ਤੁਸੀਂ ਦੱਸਿਓ ਕਿ ਜਿਹੜਾ ਗਿਫਟ ਹੈ ਇਹ ਤੁਹਾਨੂੰ ਕਿਹੋ ਜਿਹਾ ਲੱਗਿਆ।
ਕਾਲੀ ਤਾਂ ਕੋਈ ਨੂੰ ਹੀ ਚੱਲ ਪਿਆ ਉਹ।
ਹਾਂ, ਤੇ ਚਲੋ ਇਹੀ ਹੁੰਦੀਆਂ ਨੇ ਜੀ ਨਿੱਕੀਆਂ ਨਿੱਕੀਆਂ ਚੀਜ਼ਾਂ। ਮੈਨੂੰ ਪਤਾ ਸੀਗਾ ਕਿ ਬੀਬੀ ਨੂੰ ਪ੍ਰੋਬਲਮ ਆ ਰਹੀ ਹੈ ਤੇ ਇਸ ਕਰਕੇ ਆਪਾਂ ਬੀਬੀ ਦੀ ਖੁਸ਼ੀ ਦਾ ਧਿਆਨ ਰੱਖਦੇ ਹਾਂ।
ਆਹੋ।
ਤੇ ਬੀਬੀ ਦਾ ਚੈਨਲ ਹੈਗਾ ਜੀ ਸਚਿਆਰੀ ਬੀਬੀ, ਬੀਬੀ ਨੂੰ ਪੂਰੀ ਫੁੱਲ ਸਪੋਰਟ ਦਿਆ ਕਰੋ। ਤੇ ਬੀਬੀ ਔਖੀ ਹੋ ਕੇ ਵੀ ਵਲੌਗ ਬਣਾਉਂਦੀ ਆ ਹਨਾ, ਤੇ ਬਜ਼ੁਰਗਾਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਬੜੇ ਤੱਤ ਹੁੰਦੇ ਨੇ, ਸੋ ਬਹੁਤ ਸੁਣਨ ਵਾਲੀਆਂ ਹੁੰਦੀਆਂ ਨੇ। ਅੱਜ ਕੱਲ੍ਹ ਬਜ਼ੁਰਗ ਹੈ ਹੀ ਕਿੱਥੇ ਨੇ ਜੀ, ਔਰ ਕੋਈ ਬਜ਼ੁਰਗਾਂ ਦੀਆਂ ਗੱਲਾਂ ਸੁਣਨੀਆਂ ਵੀ ਨਹੀਂ ਚਾਹੁੰਦਾ ਹੈਗਾ। ਤੇ ਇਸ ਕਰਕੇ ਬੀਬੀ ਨੂੰ ਦੀ ਜਿਹੜੀ ਵੀਡੀਓ ਤੁਸੀਂ ਜ਼ਰੂਰ ਦੇਖਿਆ ਕਰੋ, ਸਚਿਆਰੀ ਬੀਬੀ ਚੈਨਲ, SACHYARI, ਇਹ ਵਾਲਾ ਚੈਨਲ ਬੀਬੀ ਦੇ ਚੈਨਲ ਹੈਗਾ। ਮੈਨੂੰ ਲੱਗਦਾ ਕਿ ਇਹੀ ਵਾਲੇ ਸਪੈਲਿੰਗ ਹੈਗੇ ਨੇ ਉਹਦੇ ਚ, ਸਚਿਆਰੀ ਬੀਬੀ BIBI। ਕਈ ਭੈਣਾਂ ਨੂੰ ਨਾ ਸਪੈਲਿੰਗ ਕਹਿੰਦੇ ਨਹੀਂ ਆ, ਸਾਨੂੰ ਦੱਸੋ ਵੀ ਕੀ ਸਪੈਲਿੰਗ ਨੇ, ਤੇ ਉਹ ਤੁਸੀਂ ਸਰਚ ਕਰਿਓ ਔਰ ਬੀਬੀ ਦੇ ਚੈਨਲ ਤੇ ਜਾਇਓ, ਬੀਬੀ ਦੀ ਵੀਡੀਓ 10 ਵਜੇ ਸਵੇਰੇ ਆ ਜਾਂਦੀ ਹੈ, ਠੀਕ ਹੈ ਜੀ। ਤੇ ਲਓ ਜੀ, ਬੀਬੀ ਉਹਦੇ ਵਿੱਚ ਟੋਟਕੇ ਫੋਟਕੇ ਬਿਮਾਰੀਆਂ ਨਾਲ ਰਿਲੇਟਡ ਦੱਸਦੀ ਰਹਿੰਦੀ ਹੈ। ਤੁਸੀਂ ਕਹੋਗੇ ਤੁਸੀਂ ਸਾਰੇ ਡਾਕਟਰ ਹੋ, ਅਸੀਂ ਡਾਕਟਰ ਨਹੀਂ ਹੈਗੇ। ਸਾਰਿਆਂ ਕੋਲੇ ਨਾ ਐਕਸਪੀਰੀਅੰਸ ਹੁੰਦਾ, ਆਪਾਂ ਇਧਰੋਂ ਉਧਰੋਂ ਸਿੱਖਦੇ ਆ, ਹਰ ਬੰਦਾ ਇਧਰੋਂ ਉਧਰੋਂ ਸਿੱਖਦਾ ਹੈ, ਕਿਉਂਕਿ ਆਪਾਂ ਵੀ ਤਾਂ ਸਮਾਜ 'ਚ ਰਹਿ ਰਹੇ ਹਾਂ। ਤੇ ਗੱਲ ਇਹ ਹੁੰਦੀ ਹੈ ਕਿ ਅਸੀਂ ਚੈਨਲ ਤੇ ਆ ਗਏ ਤਾਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਜਿਹੜੇ ਨਹੀਂ ਚੈਨਲ ਤੇ ਆਏ ਹੈਗੇ ਹਨਾ, YouTube ਤੇ ਨਹੀਂ ਆਏ ਹੈਗੇ, ਉਹ ਕਿਹਦੇ ਨਾਲ ਸ਼ੇਅਰ ਕਰਨਗੇ? ਸੋ ਅਸੀਂ YouTube ਤੇ ਆ ਗਏ ਹਾਂ, ਚੈਨਲ ਬਣਾ ਲਿਆ ਤੇ ਤੁਸੀਂ ਸਾਡੇ ਨਾਲ ਜੁੜ ਗਏ ਹੋ ਤਾਂ ਅਸੀਂ ਤੁਹਾਡੇ ਨਾਲ ਗੱਲ ਹਰ ਇੱਕ ਸ਼ੇਅਰ ਕਰ ਦਿੰਦੇ ਹਾਂ। ਬਹੁਤ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਸਾਨੂੰ ਭੈਣਾਂ ਤੋਂ ਸਿੱਖਣ ਨੂੰ ਮਿਲਦੀਆਂ ਨੇ। ਡਾਕਟਰ ਸਾਰੀਆਂ ਭੈਣਾਂ ਹੀ ਨੇ ਤੇ ਬਹੁਤ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ। ਇੱਕ ਨਾ ਮੈਂ ਸੱਚ ਹੋਰ ਬਹੁਤ ਜ਼ਰੂਰੀ ਗੱਲ ਕਰਨੀ ਹੈ, ਇੱਕ ਇੰਪੋਰਟੈਂਟ ਮੈਸੇਜ ਹੈਗਾ, ਪਲੀਜ਼। ਵੈਸੇ ਐਂਡ ਤੇ ਚਲੀ ਗਈ ਗੱਲ ਇਹ। ਇੱਕ ਆਂਟੀ ਨੇ ਘੋਲੀਏ ਤੋਂ, ਮੈਂ ਅੱਗੇ ਵੀ ਦੱਸਦੀ ਹੁੰਦੀ ਆ, ਤੇ ਆਂਟੀ ਲੋਕ ਸੇਵਾ ਬੜੀ ਕਰਦੇ ਨੇ। ਜੋ ਵੀ ਮੈਂ ਤੇਲ ਤੇ ਮਤਲਬ ਸੀਰਮ ਜੋ ਕੁਝ ਦੱਸਦੀ ਆ, ਕਰੀਮਾਂ ਸ਼ਰੀਮਾਂ, ਆਂਟੀ ਬਣਾ ਬਣੂ ਕੇ ਤੇ ਆਪਦੀਆਂ ਆਂਢ ਗੁਆਂਢ ਦੇ ਵਿੱਚ ਚਾਚੀਆਂ ਤਾਈਆਂ ਜੋ ਵੀ ਦਰਾਣੀਆਂ ਜਠਾਣੀਆਂ, ਚਾਚੀਆਂ ਤਾਈਆਂ ਤਾਂ ਨਹੀਂ, ਦਰਾਣੀਆਂ ਜਠਾਣੀਆਂ, ਨੂੰਹਾਂ ਧੀਆਂ ਜੋ ਵੀ ਹੈਗੀਆਂ, ਉਹਨਾਂ ਸਾਰਿਆਂ ਨੂੰ ਦੇ ਦਿੰਦੇ ਨੇ ਬਣਾ ਕੇ। ਤੇ ਅੱਜ ਉਹਨਾਂ ਦੇ ਪਿੰਡ ਤੋਂ ਨਾ ਇੱਕ ਫੋਨ ਆਇਆ ਸੀਗਾ, ਗੁਰਜੀਤ ਸੀ ਸ਼ਾਇਦ ਉਹ ਕੁੜੀ ਦਾ ਨਾਂ, ਤੇ ਉਹ ਕਹਿੰਦੇ ਨਾ ਜੀ ਜਿਹੜੇ ਤੁਸੀਂ ਘੋਲੀਆ ਕਲਾਂ ਤੋਂ ਕਹਿੰਦੇ ਹੁੰਦੇ ਆਂਟੀ ਵੀ ਉਹ ਕੌਣ ਨੇ? ਮੈਂ ਕਿਹਾ ਜੀ ਮੈਨੂੰ ਨਾਮ ਤਾਂ ਉਹਨਾਂ ਦਾ ਪਤਾ ਨਹੀਂ ਹੈ, ਨਾ ਹੀ ਮੈਂ ਕਦੇ ਪੁੱਛਿਆ ਨਾਮ ਉਹਨਾਂ ਤੋਂ। ਅੱਜ ਹੀ ਸਵੇਰੇ ਮੈਂ ਕਿਹਾ ਫੋਨ ਆ ਕੇ ਹਟਿਆ ਉਹਨਾਂ ਦਾ, ਤੇ ਉਹ ਕਹਿੰਦੇ ਸਾਨੂੰ ਤੇਲ ਚਾਹੀਦਾ ਹੈ। ਮੈਂ ਕਿਹਾ ਆਂਟੀ ਤਾਂ ਇੰਨੀ ਸੇਵਾ ਕਰਦੇ ਨੇ। ਤੇ ਹੁਣ ਤੁਸੀਂ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ ਆਂਟੀ, ਜੇ ਤੁਸੀਂ ਵਲੌਗ ਦੇਖ ਰਹੇ ਹੋ ਨਾ, ਮੈਨੂੰ ਪਤਾ ਹੈ ਤੁਸੀਂ ਸਾਰੇ ਦੇਖਦੇ ਹੋ ਵਲੌਗ, ਤੇ ਤੁਸੀਂ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ, ਮੈਨੂੰ ਆਪਦਾ ਨਾਮ ਥਾਂ ਟਿਕਾਣਾ ਜ਼ਰੂਰ ਦੱਸਿਓ, ਤਾਂ ਕਿ ਉਹ ਜਦੋਂ ਵੀ ਕੁੜੀ ਦਾ ਫੋਨ ਆਵੇ, ਉਹਦਾ ਕੱਲ੍ਹ ਨੂੰ ਰਾਤ ਨੂੰ ਫੋਨ ਆਊਗਾ, ਤੇ ਜਦੋਂ ਉਹਦਾ ਫੋਨ ਆਇਆ ਤੇ ਮੈਂ ਉਹਨਾਂ ਨੂੰ ਦੱਸ ਸਕਾਂ, ਉਹ ਤੁਹਾਡੇ ਨਾਲ ਕੰਟੈਕਟ ਕਰਨਾ ਚਾਹੁੰਦੇ ਨੇ। ਪਲੀਜ਼ ਜ਼ਰੂਰ ਆਂਟੀ ਮੈਨੂੰ ਕਾਲ ਕਰਿਓ। ਤੇ ਲਓ ਜੀ, ਆਪਾਂ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ ਤੇ ਫਿਰ ਮਿਲਾਂਗੇ ਆਪਾਂ ਹੁਣ ਅਗਲੇ ਵਲੌਗ ਦੇ ਨਾਲ। ਤੇ ਹਜੇ ਮੈਂ ਭੈਣਾਂ ਦਾ ਜਿਹੜੇ ਭਾਠੇ ਭੂਠੇ ਲਿਆ ਕੇ ਰੱਖੇ ਹੋਏ ਨੇ, ਉਹ ਵੀ ਹਜੇ ਮੈਂ ਪਾਰਸਲ ਰੈਡੀ ਕਰਨੇ ਨੇ, ਤੇ ਫਿਰ ਜਾ ਕੇ ਕਿਤੇ ਪੈਣਾ, ਫਿਰ ਮੈਂ ਵੀਡੀਓ ਐਡੀਟਿੰਗ ਕਰਨੀ ਆ।
ਆਹੋ।
ਮੇਰੇ ਤਾਂ 11 ਵਜੇ ਤੱਕ ਦਾ ਕੰਮ ਹੁੰਦਾ।
ਆਹੋ।
ਤੇ ਚਲੋ ਠੀਕ ਹੈ ਜੀ, ਕੱਲ ਨੂੰ ਮਿਲਾਂਗੇ ਆਪਾਂ ਹੋਰ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।